ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਪਿੰਡ ਮਜੀਠਾ ਦੇ ਵਿੱਚ, ਜਿੱਥੇ ਕਿ ਸਾਡੇ ਕਈ ਨੌਜਵਾਨ ਮਰ ਜਾਂਦੇ ਆ ਜ਼ਹਿਰੀਲੀ ਸ਼ਰਾਬ ਨਾਲ, ਤੇ ਸਿੱਧੇ ਜਿਹੜਾ ਕਿ ਪੰਜਾਬ ਸਰਕਾਰ ਤੇ ਦੋਸ਼ ਲੱਗਦੇ ਆ, ਕਿਉਂਕਿ ਜਿਹੜੀ ਇੱਕ ਮੁਹਿੰਮ ਚੱਕੀ ਆ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਵੀ ਕੋਈ ਨਸ਼ਾ ਤਸਕਰ ਆ, ਚਾਹੇ ਛੋਟਾ ਵੱਡਾ, ਹਰ ਕਿਸੇ ਦਾ ਘਰ ਢਾਹਿਆ ਜਾਂਦਾ। ਤੇ ਪਰ ਪੰਜਾਬ ਸਰਕਾਰ ਤੇ ਕਈ ਸਵਾਲ ਉੱਠਦੇ ਆ, ਜਿਹੜੇ ਕਿ ਸਾਡੇ ਆ ਪਿਛਲੇ ਦਿਨਾਂ 'ਚ ਜਿਹੜੀ ਪਰਸੋਂ ਕੋਈ ਘਟਨਾ ਵਾਪਰਦੀ ਆ, ਜਿਹਦੇ ਵਿੱਚ ਸਾਡੇ 17 ਪੰਜਾਬੀ ਜਿਹੜੇ ਨੌਜਵਾਨ ਮੁੰਡੇ ਜ਼ਹਿਰੀਲੀ ਸ਼ਰਾਬ ਪੀ ਕੇ, ਜਿਹੜੇ ਕਿ ਭੱਠੇ ਤੇ ਮਜ਼ਦੂਰ ਸੀ, ਕੰਮਕਾਰ ਕਰਦੇ ਆ, ਜ਼ਹਿਰੀਲੀ ਸ਼ਰਾਬ ਪੀ ਕੇ ਜਿਨ੍ਹਾਂ ਦੀਆਂ ਕਿ ਜਾਨਾਂ ਚਲੀਆਂ ਜਾਂਦੀਆਂ। ਪਹਿਲਾਂ ਵੀ ਪਿਛਲੇ ਸਾਲ ਵੀ ਇੱਕ ਹੋਇਆ ਸੀ, ਇਹ ਘਟਨਾ ਵਾਪਰੀ ਸੀ, ਜਿਹੜਾ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਤੀ ਜਾਂਦੀ ਹੈ ਤੇ ਫਿਰ ਸਾਡੇ ਨੌਜਵਾਨ ਕਈ ਉਦੋਂ ਵੀ ਮਰੇ ਆ। ਤੇ ਜਿਹੜੀਆਂ ਹੁਣ ਦੀਆਂ ਖਬਰਾਂ, ਸਿੱਧਾ ਇੱਕ ਜਿਹੜਾ ਹੈ ਨੇੜੇ ਚੌਂਕੀ ਦੇ ਨੇੜੇ ਇੱਕ ਜ਼ਹਿਰੀਲੀ ਸ਼ਰਾਬ ਵਿਕਦੀ ਹੈ। ਤੁਹਾਨੂੰ ਪਹਿਲਾਂ ਲਾਈਵ ਵੀਡੀਓ ਇੱਕ ਸੁਣਵਾਵਾਂਗੇ ਤੇ ਬਾਅਦ ਦੇ ਵਿੱਚ ਤੁਹਾਡੇ ਨਾਲ ਵਿਚਾਰ ਕਰਾਂਗੇ ਸਾਂਝੇ। ਬਣੇ ਰਹੋ ਚੈਨਲ ਤੇ, ਤੇ 2 ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਕਿਹਾ ਨਹੀਂ ਇਹਨਾਂ ਨੇ?
ਨਾ ਜੀ, ਇਹ ਨਹੀਂ, ਇਹ ਚੌਂਕੀ 'ਚ ਨਹੀਂ ਹੁੰਦੇ ਤੇ। ਅੱਛਾ। ਕੱਲਾ ਕੱਲਾ ਜਣਾ ਪੁਲਿਸ ਵਾਲਾ ਹੁੰਦਾ।
ਮਰੇ ਆ, ਉਹਨਾਂ ਕੋਲ ਗਏ ਆ, ਉਹ ਕਹਿੰਦੇ ਸ਼ਿਕਾਇਤਾਂ ਬੜੀਆਂ ਪਿੰਡ ਵਾਲਿਆਂ ਨੇ ਕੀਤੀਆਂ, ਪਰ ਰੁਕੀ ਨਹੀਂ ਇਹ।
ਇਹ ਤੁਹਾਨੂੰ ਪਤਾ ਨਾਲ ਸਰਕਾਰ ਵੀ ਨਾਲ ਹੀ ਹੁੰਦੀ ਆ। ਸ਼ਰਾਬ ਬਹੁਤ ਜ਼ਿਆਦਾ ਵਿਕਦੀ, ਨਸ਼ਾ ਦੂਜੇ ਦਾ।
ਇਸ ਤਰ੍ਹਾਂ ਦੀ ਜ਼ਹਿਰੀਲੀ ਸ਼ਰਾਬ?
ਹਾਂਜੀ, ਹਾਂਜੀ, ਨਾਲ ਲੱਗ ਹੀ ਇੱਧਰ। ਅੱਛਾ। ਨਾਲ ਹੀ, ਹਾਂਜੀ, ਵਿਕਦੀ।
ਪਹਿਲਾਂ ਤਰਨਤਾਰਨ ਦੇ ਵਿੱਚ ਇਸੇ ਤਰ੍ਹਾਂ ਵੇਖਣ ਨੂੰ ਮਿਲਿਆ, ਉਦੋਂ ਵੀ ਮਜੀਠੇ ਦੇ ਕੁਝ ਪਿੰਡ ਤੇ ਲੋਕ ਜਿਹੜੇ ਆਏ ਸਨ। ਫਿਰ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੋਇਆ, ਉਸ ਤੋਂ ਬਾਅਦ ਉੱਥੇ ਵੀ ਕਾਰਵਾਈ ਉਸ ਢੰਗ ਨਾਲ ਨਹੀਂ ਹੋਈ। ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ ਕਿ ਮੌਤਾਂ ਨਹੀਂ, ਕਾਤਲ ਨੇ, ਤਾਂ ਫਿਰ ਉਹਨਾਂ ਕਾਤਲਾਂ ਨੂੰ ਸਬਕ ਕਦੋਂ ਸਿਖਾਇਆ ਜਾਣਾ ਹੈ? ਪੁਲਿਸ ਚੌਂਕੀ ਭੰਗਾਲੀ ਕਲਾਂ, ਹਲਕਾ ਮਜੀਠਾ, ਜਿੱਥੇ ਅਸੀਂ ਖੜੇ ਹਾਂ, ਜ਼ਿਲ੍ਹਾ ਅੰਮ੍ਰਿਤਸਰ ਦੀ ਇਹ ਪੁਲਿਸ ਚੌਂਕੀ ਦਾ ਉਹ ਸਾਈਨ ਬੋਰਡ ਹੈ, ਜਿਸ ਦੇ ਬਿਲਕੁਲ 200 ਮੀਟਰ ਦੇ ਘੇਰੇ ਅੰਦਰ ਨਕਲੀ ਸ਼ਰਾਬ ਵੇਚਣ ਵਾਲੇ ਲੋਕ ਸਨ, ਜ਼ਹਿਰੀਲੀ ਸ਼ਰਾਬ ਵੇਚਣ ਵਾਲੇ ਲੋਕ ਸਨ, ਉਹਨਾਂ ਨੂੰ ਨੱਥ ਨਹੀਂ ਪਾਈ ਗਈ। ਇਸ ਪੁਲਿਸ ਚੌਂਕੀ ਵਿੱਚ ਬੈਠ ਕੇ ਜਿਹੜੇ ਵੀ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ ਸੀ, ਕੀ ਉਹ ਮੱਖੀਆਂ ਮਾਰਨ ਆਉਂਦੇ ਸੀ? ਕੀ ਉਹ ਨਸ਼ਿਆਂ ਵਿਰੁੱਧ ਜਿਹੜੇ ਜੰਗ ਵਿੱਢੀ ਹੋਈ ਹੈ, ਪੰਜਾਬ ਸਰਕਾਰ ਦਾਅਵੇ ਕਰਦੀ ਹੈ, ਉਸ ਨੂੰ ਜੰਗ ਦੇ ਵਿੱਚ ਹਿੱਸਾ ਕਿਉਂ ਨਹੀਂ ਸੀ ਬਣ ਰਹੇ? ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਪਾਸੇ ਪੁਲਿਸ ਚੌਂਕੀ ਭੰਗਾਲੀ ਕਲਾਂ, ਥਾਣਾ ਮਜੀਠਾ, ਅੰਮ੍ਰਿਤਸਰ ਦਿਹਾਤੀ ਪੁਲਿਸ, ਕੰਟਰੋਲ ਰੂਮ ਦਾ ਨੰਬਰ ਹੈ, DSP ਦਾ ਨੰਬਰ ਹੈ, SHO ਦਾ ਨੰਬਰ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਹ ਤੁਸੀਂ ਦੇਖ ਲਓ ਬੋਰਡ, ਸਰਕਾਰ ਦਾ ਬੋਰਡ, ਪੰਜਾਬ ਸਰਕਾਰ ਦਾ ਵਿਸ਼ੇਸ਼ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ ਤੇ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਇਹ ਨੰਬਰ ਵੀ ਦਿੱਤਾ ਹੈ, ਇਹ ਬਕਾਇਦਾ ਇੱਥੇ ਨਹੀਂ ਬੋਰਡ ਲੱਗਾ, ਸਾਰੇ ਪਾਸੇ ਲੱਗਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਵੱਲ ਧੱਕ ਦਿੱਤਾ ਗਿਆ, 22 ਕੀਮਤੀ ਜਾਨਾਂ ਨੂੰ ਹੁਣ ਤੱਕ ਦੀ ਜਾਣਕਾਰੀ ਮਿਲਦੀ ਹੈ ਕਿ 22 ਮੌਤਾਂ ਹੋਈਆਂ, ਪਰ ਇਹ ਜਿਹੜੇ ਪੁਲਿਸ ਵਾਲੇ ਸੀ ਕਿੱਥੇ ਸੀ? ਬੇਸ਼ੱਕ ਹੁਣ ਸਸਪੈਂਡ ਕਰ ਦਿੱਤੇ ਗਏ, ਪਰ ਕੱਲ੍ਹ ਨੂੰ ਬਹਾਲ ਹੋ ਜਾਣਗੇ, ਇਸ ਦੀ ਚੀਜ਼ ਦੀ ਕੌਣ ਗਰੰਟੀ ਚੱਕੇਗਾ? ਬਹਾਲ ਹੋ ਜਾਣੇ ਆ, ਕਿਉਂਕਿ ਪਹਿਲਾਂ ਹੁੰਦੇ ਰਹੇ ਆ।
ਤੇ ਭੰਗਾਲੀ ਕਲਾਂ ਹੋਵੇ, ਮਰੜੀ ਕਲਾਂ ਹੋਵੇ ਜਾਂ ਥਰੀਏਵਾਲ ਹੋਵੇ, ਇਹ ਜਿਹੜਾ ਸਾਰੇ ਪਾਸੇ ਪਿੰਡਾਂ ਦੇ ਵਿੱਚ ਕਹਾਣੀ ਇਹ ਹੈ ਕਿ ਮੌਤਾਂ ਦੀ ਜਿਹੜਾ ਨੰਗਾ ਨਾਚ ਹੋਇਆ ਇੱਥੇ, ਜ਼ਹਿਰੀਲੀ ਸ਼ਰਾਬ, ਨਕਲੀ ਸ਼ਰਾਬ ਵੇਚੀ ਗਈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਹੜੀ ਥਾਂ ਤੇ ਉੱਤੇ ਅਸੀਂ ਖੜੇ ਹਾਂ, ਇੱਥੇ ਇੱਕ ਸਰਕਾਰੀ ਡਿਸਪੈਂਸਰੀ ਵੀ ਹੈ, ਆਯੁਸ਼ਮਾਨ ਕੇਂਦਰ ਵੀ ਹੈ ਜਿੱਥੇ
ਹਾਂਜੀ, ਜਿਵੇਂ ਕਿ ਇਹ ਪਿੰਡ ਮਜੀਠਾ ਦੇ ਵਿੱਚ ਕੋਲੇ ਇੱਕ ਚੌਂਕੀ ਲੱਗਦੀ ਹੈ ਤੇ ਚੌਂਕੀ ਦੇ ਨਾਲ ਹੀ ਇੱਕ ਜਦੋਂ ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਸਾਡੇ ਨੌਜਵਾਨ ਮਰੇ ਆ, ਤੇ ਉੱਥੇ ਇੱਕ ਜਾਣਕਾਰੀ ਇਹਨਾਂ ਨੇ ਬੋਰਡ ਤੇ ਤਾਂ ਐ ਲਿਖ ਰੱਖਿਆ ਪੁਲਿਸ ਵਾਲਿਆਂ ਨੇ ਵੀ ਸਾਨੂੰ ਜਾਣਕਾਰੀ ਪਹੁੰਚਾਓ ਜਿਹੜੇ ਵੀ ਨਸ਼ਾ ਤਸਕਰ ਆ, ਤੇ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਹਰ ਨਸ਼ੇ ਤਸਕਰ ਦਾ ਘਰ ਢਾਇਆ ਜਾਂਦਾ। ਤਾਂ ਹੁਣ ਐਂ ਦੱਸੋ, ਇੱਕ ਪਾਸੇ ਤੁਸੀਂ ਕਹਿੰਦੇ ਆ ਸਾਡੇ ਕੋਲੇ ਜਾਣਕਾਰੀ ਪਹੁੰਚਾਓ ਜਿਹੜਾ ਵੀ ਕੋਈ ਨਸ਼ਾ ਵੇਚਦਾ, ਤਾਂ ਤੁਹਾਨੂੰ ਚੌਂਕੀ ਦੇ ਕੋਲੇ ਦਿਸਿਆ ਨਹੀਂ ਇਹ ਮਜੀਠਾ ਪਿੰਡ ਦੇ ਵਿੱਚ ਜਿਹੜਾ ਇਹ ਸ਼ਰੇਆਮ ਸ਼ਰਾਬ ਵਿਕ ਰਹੀ ਸੀ? ਤਾਂ ਇਹ ਜਿਹੜਾ ਹੁਣ ਇੱਕ DSP, ਇੱਕ SHO ਇਹ ਸਸਪੈਂਡ ਕੀਤਾ ਗਿਆ, ਪਰ ਜਿਹੜੇ ਹੁਣ ਇਹ ਸਸਪੈਂਡ ਕਰਨ ਨਾਲ ਜਿਹੜੀਆਂ ਜਾਨਾਂ ਚਲੀਆਂ ਗਈਆਂ ਉਹ ਵਾਪਸ ਨਹੀਂ ਆਉਣੀਆਂ, ਇਹਨਾਂ ਦੀਆਂ ਨੌਕਰੀਆਂ ਵਾਪਸ ਜ਼ਰੂਰ ਆ ਜਾਣੀਆਂ, ਕਿਉਂਕਿ ਇਹ ਸਰਕਾਰਾਂ ਜਿਵੇਂ ਕਿ ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ। ਇਹ ਪੰਜਾਬ ਸਰਕਾਰ ਤੇ ਸਵਾਲ ਉੱਠਦੇ ਆ ਵੀ ਇੱਕ ਪਾਸੇ ਤੁਸੀਂ ਕਹਿੰਦੇ ਆ ਯੁੱਧ ਨਸ਼ਾ ਵਿਰੁੱਧ, ਤੇ ਇੰਨੀਆਂ ਜਾਨਾਂ ਘੱਟੋ ਘੱਟ 17 ਨਹੀਂ 22 ਦੀ ਗਿਣਤੀ ਦੇ ਵਿੱਚ 22 ਮੌਤਾਂ ਹੋਈਆਂ, ਜਿਹੜੇ ਕਿ ਵਿੱਚ ਮਜ਼ਦੂਰ ਸੀ, ਭੱਠਿਆਂ ਤੇ ਕੰਮ ਕਰਦੇ ਸੀ, ਤੇ ਜ਼ਹਿਰੀਲੀ ਸ਼ਰਾਬ ਨਾਲ ਮੌਤ ਹੋ ਜਾਂਦੀ ਉਹਨਾਂ ਦੀ। ਤੇ ਇਹਦਾ ਕਸੂਰਵਾਰ ਕੌਣ ਆ ਹੁਣ ਦੱਸੋ? ਪੰਜਾਬ ਪੁਲਿਸ ਨੂੰ ਬਹੁਤ ਲਾਹਨਤਾਂ ਪੈ ਰਹੀਆਂ। ਜੇ ਗੱਲ ਕਰੀਏ ਹੁਣ ਪੰਜਾਬ ਪੁਲਿਸ ਬਾਰੇ, ਜਿਹੜੀ ਅਮਨਦੀਪ ਕੌਰ ਬਠਿੰਡਾ ਤੋਂ ਗ੍ਰਿਫਤਾਰ ਕੀਤੀ ਗਈ ਸੀ, 17 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਤੇ ਉਹਨੂੰ ਕੀਤਾ ਕੀ ਪੰਜਾਬ ਸਰਕਾਰ ਨੇ ਕਰਿਆ ਕਿ 17, 20-22 ਦਿਨਾਂ ਬਾਅਦ ਉਹਨੂੰ ਜ਼ਮਾਨਤ ਮਿਲ ਜਾਂਦੀ ਆ। ਤਾਂ ਕਿੱਥੋਂ ਹੋ ਜੂ ਪੰਜਾਬ ਦਾ ਭਲਾ? ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ, ਮੰਨਦੇ ਆ ਚਲਾਇਆ, ਚੰਗੀ ਗੱਲ ਆ। ਪਹਿਲਾਂ 17 ਕਿਹਾ ਜਾਂਦਾ ਸੀ, ਜਿਹਦੇ ਵਿੱਚ ਜਾਣਕਾਰੀ ਦੁਬਾਰਾ ਤੋਂ ਸਾਹਮਣੇ ਆਈ ਆ ਵੀ 22 ਦੀ ਮੌਤ ਹੋਈ ਆ, ਜਿਹੜੇ ਇਹ ਮਜ਼ਦੂਰ ਲੋਕ ਭੱਠਿਆਂ ਤੇ ਕੰਮ ਕਰਦੇ ਸੀ ਇਹ ਜ਼ਹਿਰੀਲੀ ਸ਼ਰਾਬ ਨਾਲ। ਪਰ ਪੰਜਾਬ ਸਰਕਾਰ ਤੇ ਸਿੱਧੇ ਸਵਾਲ ਉੱਠਦੇ ਆ, ਪੰਜਾਬ ਪੁਲਿਸ ਨੂੰ ਲਾਹਨਤਾਂ ਪੈ ਰਹੀਆਂ। ਮਜੀਠਾ ਪਿੰਡ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਆ, ਜਿਹੜਾ ਚੌਂਕੀ ਦੇ ਥੋੜੀ ਜਿਹੀ ਦੂਰ ਇਹ ਸ਼ਰਾਬ ਵਿਕਦੀ ਸੀ, ਪਰ ਪੰਜਾਬ ਪੁਲਿਸ ਨੂੰ ਇੱਕ ਭਲਕ ਨਹੀਂ ਲੱਗੀ। ਪੰਜਾਬ ਪੁਲਿਸ ਨੂੰ ਸਾਰੀ ਜਾਣਕਾਰੀ ਹੁੰਦੀ ਆ, ਪਰ ਜਿਹੜੀ ਹੁਣ ਇੱਕ ਇਹ ਦਾਅਵਾ ਕਰ ਰਹੇ ਆ ਲੋਕਾਂ ਨਾਲ, 31 ਮਈ ਤੱਕ ਚਿੱਟੇ ਦਾ ਸਫਾਇਆ ਹੋ ਜੂ, ਨਸ਼ਾ ਬੰਦ ਹੋ ਜੂ, ਜਿਵੇਂ ਕਿ ਸ਼ਰਾਬ ਲਾ ਲਓ, ਗੋਲੀਆਂ ਲਾ ਲਓ, ਕੁਝ ਵੀ ਲਾ ਲਓ, ਵੀ ਸਾਰਾ ਕੁਝ ਬੰਦ ਹੋ ਜਾਣਾ। ਪਰ ਕਿਤੋਂ ਇਹ ਲੱਗਦਾ ਨਹੀਂ ਵੀ ਇਹ ਹੋ ਜੂਗਾ ਬੰਦ, ਕਿਉਂਕਿ ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਵਾਇਰਲ ਹੁੰਦੀ ਆ, ਕੋਈ ਅਫਸਰ ਫੜਿਆ ਜਾਂਦਾ ਪੰਜਾਬ ਪੁਲਿਸ ਦਾ। ਜਦੋਂ ਪੰਜਾਬ ਪੁਲਿਸ ਹੀ ਚਿੱਟਾ ਵੇਚਣ ਲੱਗ ਗਈ, ਤਾਂ ਜਿਵੇਂ ਕਿ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਤਾਂ ਪੰਜਾਬ ਦਾ ਭਲਾ ਕਿੱਥੋਂ ਹੋ ਜੂ? ਤਾਂ ਜਦੋਂ ਕੋਈ ਕਿਤੇ ਘਟਨਾ ਵਾਪਰਦੀ ਆ, ਹਰ ਇਨਸਾਨ ਯਾਰ ਕੋਈ ਵੀ ਸ਼ਖਸ ਜਦੋਂ ਕਿਤੇ ਕੋਈ ਸ਼ਿਕਾਇਤ ਕਰਾਉਣ ਜਾਂਦੇ ਹੈਗੇ, ਤਾਂ ਪਹਿਲਾ ਨੰਬਰ ਇਹਨਾਂ ਨੂੰ ਪਤਾ ਤਾਂ ਹੁੰਦਾ ਹੀ ਹੈ ਸਾਰਾ ਵੀ ਕਿੱਥੇ ਕੀ ਹੋ ਰਿਹਾ। ਪਹਿਲਾ ਨੰਬਰ ਤਾਂ ਸੁਣਵਾਈ ਨਹੀਂ ਹੁੰਦੀ। ਜਿਵੇਂ ਪਿੰਡ ਵਾਲਿਆਂ ਦਾ ਦੱਸਣਾ ਵੀ ਅਸੀਂ ਬਹੁਤ ਵਾਰ ਦੱਸਿਆ ਵੀ ਭਾਈ ਇੱਥੇ ਸ਼ਰਾਬ ਵਿਕਦੀ ਆ, ਪਰ ਪੁਲਿਸ ਵਾਲਿਆਂ ਬੰਨੀਓਂ ਕੋਈ ਸੁਣਵਾਈ ਨਹੀਂ ਹੋਈ।
ਤਾਂ ਇਸ ਕਰਕੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਹੈ, ਕਿਉਂਕਿ ਜਿਵੇਂ ਗੱਲ ਕਰੀਏ ਦੂਜੇ ਤੀਜੇ ਦਿਨ ਕੋਈ ਅਫਸਰ ਹੀ ਫੜੇ ਜਾਂਦੇ ਆ। ਖੁਦ ਜਿਹੜੇ ਪੰਜਾਬ ਪੁਲਿਸ ਵਾਲੇ ਜਿਨ੍ਹਾਂ ਨੇ ਇਨਕੁਆਇਰੀ ਕਰਨੀ ਹੁੰਦੀ ਆ ਤੇ ਨਸ਼ਾ ਤਸਕਰ ਫੜਨੇ ਹੁੰਦੇ ਆ, ਖੁਦ ਜਦੋਂ ਪੁਲਿਸ ਵਾਲੇ ਹੀ ਫੜ ਵਿਕੀ ਜਾਂਦੇ, ਵੇਚੀ ਜਾਂਦੇ ਆ ਤੇ ਫੜੇ ਜਾਂਦੇ ਆ, ਦੂਜੇ ਤੀਜੇ ਦਿਨ ਖਬਰ ਆਉਂਦੀ ਆ, ਤਾਂ ਪੰਜਾਬ ਦਾ ਭਲਾ ਕਿੱਥੋਂ ਕਰ ਲੈਣਗੇ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਜੋ ਅੱਜ ਦੀਆਂ ਖਬਰਾਂ, ਜਿਹੜਾ ਕਿ ਇਹ ਮਜੀਠਾ ਪਿੰਡ ਦੇ ਵਿੱਚ ਕਈ ਸਾਡੇ ਨੌਜਵਾਨਾਂ ਦੀ ਸ਼ਰਾਬ ਨਾਲ ਜੋ ਮੌਤਾਂ ਹੋਈਆਂ, ਤਾਂ ਬਈ ਇਹਨਾਂ ਤੇ ਲਾਹਨਤਾਂ ਪੈ ਰਹੀਆਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।